ਅੱਜ ਚੰਡੀਗੜ੍ਹ ਦੇ ਵਿੱਚ ਆਉਣ ਜਾਣ ਵਾਲੇ ਯਾਤਰੀਆਂ ਨੂੰ ਖਾਸੀ ਪਰੇਸ਼ਾਨੀ ਸਵੇਰ ਤੋਂ ਹੀ ਸਾਹਮਣੇ ਆ ਰਹੀ ਆ। ਪਿੱਛੇ ਤੁਸੀਂ ਮੇਰੇ ਵੇਖ ਵੀ ਸਕਦੇ ਹੋ ਕਿ ਬੱਸਾਂ ਜਿਹੜੀਆਂ ਡੀਜ਼ਲ ਵਾਲੀਆਂ ਨੇ, ਉਹ ਤਾਂ ਚੱਲ ਰਹੀਆਂ ਨੇ, ਉਸ ਦੇ ਨਾਲ ਜਿਹੜੀਆਂ ਚੰਡੀਗੜ੍ਹ ਟਰਾਂਸਪੋਰਟ ਦੀਆਂ ਅੰਡਰਟੇਕਿੰਗ ਬੱਸਾਂ ਨੇ, ਉਹ ਵੀ ਚੱਲ ਰਹੀਆਂ ਨੇ, ਪਰ ਇਲੈਕਟ੍ਰਿਸਿਟੀ ਬੱਸ ਜਿਹੜੀਆਂ ਨੇ, ਉਹਨਾਂ ਨੂੰ ਡਰਾਈਵਰਾਂ ਨੇ ਖੜਾ ਦਿੱਤਾ ਹੈ। ਇਸ ਵਕਤ ਅਸੀਂ ਖੜੇ ਹਾਂ ਸੈਕਟਰ 17, ਜਿੱਥੇ ਇਸ ਵਕਤ ਕੁਝ ਇੱਕ ਬੱਸਾਂ ਜਿਹੜੀਆਂ ਨੇ, ਜੋ ਇਲੈਕਟ੍ਰਿਸਿਟੀ CTU ਦੀਆਂ ਚੱਲਦੀਆਂ ਨੇ, ਉਹਨਾਂ ਦੇ ਡਰਾਈਵਰ ਕੰਡਕਟਰ ਹੜਤਾਲ ਤੇ ਹੋ ਗਏ ਨੇ। ਬੱਸਾਂ ਦੇ ਵਿੱਚ ਤੁਹਾਨੂੰ ਨਜ਼ਰ ਵੀ ਆ ਰਹੇ ਹੋਣੇ ਨੇ, ਬੈਠੇ ਨੇ। 17 ਦੇ ਵਿੱਚ ਇਹ ਹਾਲਾਤ ਨੇ ਤੇ ਇਸ ਵੇਲੇ ਜਿਹੜਾ ਸੈਕਟਰ 25 ਜਿੱਥੇ ਵਰਕਸ਼ਾਪ ਆ, ਉੱਥੇ ਸਾਰੀਆਂ Electric ਬੱਸਾਂ ਖੜੀਆਂ ਨੇ। ਕੁਝ ਇੱਕ ਚੱਲ ਵੀ ਰਹੀਆਂ ਨੇ ਰੂਟ ਤੇ, ਜਿਹੜੇ ਰੂਟ ਤੇ ਗਏ ਨੇ, ਹੁਣ ਉਹ ਉਨੇ ਕੀ ਦੇਰ 'ਚ ਵਾਪਿਸ ਆ ਰਹੇ ਨੇ। ਤੇ ਉਸ ਤੋਂ ਬਾਅਦ ਜਿਹੜੇ ਸੂਤਰ ਕਹਿ ਰਹੇ ਨੇ, ਜਦੋਂ ਕੋਈ ਵੀ ਕੈਮਰੇ ਮੂਹਰੇ ਆ ਕੇ ਕਹਿਣ ਨੂੰ ਇਸ ਤਰੀਕੇ ਨਾਲ ਤਿਆਰ ਨਹੀਂ, ਪਰ ਮੁੱਖ ਤੌਰ ਤੇ ਜਿਹੜੀ ਹੜਤਾਲ ਕੀਤੀ ਜਾ ਰਹੀ ਆ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ 142 ਡਰਾਈਵਰ ਤੇ ਕੰਡਕਟਰ ਕੱਢੇ ਗਏ ਸੀ, ਉਹਨਾਂ ਦੇ ਹੱਕ ਦੇ ਵਿੱਚ ਹੱਲਾ ਬੋਲ ਰਹੇ ਨੇ। ਇਸ ਦੇ ਨਾਲ ਹੀ ਜਿਹੜੀ ਠੇਕੇਦਾਰੀ ਸਿਸਟਮ ਚੰਡੀਗੜ੍ਹ ਦੇ ਵਿੱਚ ਬਹੁਤ ਕਲਚਰਲ ਵਾਈਜ਼ ਦੇਖਿਆ ਜਾ ਰਿਹਾ ਤੇ ਕਈਆਂ ਨੂੰ 10,000, ਕਈਆਂ ਨੂੰ 20,000, ਉਸ ਦੀ ਮੰਗ ਨੂੰ ਲੈ ਕੇ ਵੀ ਹੜਤਾਲ ਜਿਹੜੇ ਨੇ Electric ਬੱਸਾਂ ਦੇ ਕਰਮਚਾਰੀ ਕਰ ਰਹੇ ਨੇ, ਜਿਨ੍ਹਾਂ ਦਾ ਕੈਮਰੇ ਮੂਹਰੇ ਆਉਣ ਤੋਂ ਮਨਾ ਹੈ। ਤੇ ਇਹ ਵੀ ਕਹਿੰਦੇ ਨੇ ਕਿ ਕਈ ਡਰਾਈਵਰ ਕੰਡਕਟਰ ਜਿਹੜੇ Punjab, ਹਰਿਆਣਾ ਜਾਂ ਹੋਰ ਕਈ ਥਾਵਾਂ ਤੋਂ ਆ ਕੇ ਉਰੇ ਰਹਿੰਦੇ ਨੇ, 8 ਤੋਂ 10,000 ਉਹਨਾਂ ਦਾ ਆਪ ਦਾ ਖਰਚਾ ਹੈ ਤੇ ਫਿਰ ਉਹ ਆਪਣੇ ਪਰਿਵਾਰ ਲਈ ਕੀ ਕਰਨਗੇ? ਤੇ ਇਸ ਦੇ ਨਾਲ ਹੀ ਸਭ ਤੋਂ ਵੱਡੀ ਗੱਲ ਕਿ 16 ਤਰੀਕ ਤੋਂ ਬਾਅਦ ਜਿਹੜੇ ਡਰਾਈਵਰ ਕੰਡਕਟਰ ਕੱਢੇ ਗਏ ਨੇ, ਉਹਨਾਂ ਦੀ ਹੱਕ ਦੇ ਵਿੱਚ ਸਟੈਂਡ ਲੈਂਦੇ ਹੋਏ CTU electricity ਦੀਆਂ ਬੱਸਾਂ ਕੁਛ ਇੱਕ ਖੜਾ ਦਿੱਤੀਆਂ ਗਈਆਂ ਨੇ। ਤੇ ਇਸ ਸੰਬੰਧ ਦੇ ਵਿੱਚ ਜੋ ਵੀ ਅਪਡੇਟ ਹੋਏਗਾ, ਅਸੀਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ।